PUNJAB LIVE 88 channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। 1 ਜੂਨ ਤੋਂ 6 ਜੂਨ 1984 ਤੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਮੌਕੇ ਦੀ ਜ਼ਾਲਮ ਸਰਕਾਰ ਨੇ ਕੀਤੇ ਹਮਲੇ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ੍ਰੀ ਦਰਬਾਰ ਸਾਹਿਬ ਨੂੰ ਤੋਪਾਂ ਟੈਂਕਾਂ ਨਾਲ ਢਾਹ ਢੇਰੀ ਕਰ ਦਿੱਤਾ। ਇਸ ਸਬੰਧ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਸਮੂਹ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਆਦੇਸ਼ ਦਿੱਤੇ ਕਿ ਇਹ ਘਟਨਾਵਾਂ ਅਤੇ ਤੱਥਾਂ ਤੋਂ ਕੌਮ ਨੂੰ ਜਾਣੂ ਕਰਵਾਉਣ ਲਈ ਸਮਾਗਮ ਕੀਤੇ ਜਾਣ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਦਿੱਤੇ ਆਦੇਸ਼ਾਂ ਦੀ ਸ਼ਲਾਘਾ ਕਰਦਿਆਂ ਸਮੂਹ ਸਿੱਖ ਧਰਮੀ ਫੌਜੀ ਜੂਨ 1984 ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਨਾਲ ਸਿੱਖ ਧਰਮੀ ਫੌਜੀਆਂ ਦੇ ਹਿਰਦੇ ਵਲੂੰਧਰੇ ਗਏ ਅਤੇ 7-8 ਜੂਨ ਦੀ ਰਾਤ ਤੋਂ ਲਗਾਤਾਰ 12 ਜੂਨ ਤੱਕ ਸਿੱਖ ਧਰਮੀ ਫੌਜੀ ਬੈਰਕਾਂ ਛੱਡ ਸ੍ਰੀ ਅੰਮ੍ਰਿਤਸਰ ਵੱਲ ਕੂਚ ਕਰ ਦਿੱਤਾ, ਜਿਸ ਦੌਰਾਨ ਬੈਰਕਾਂ ਛੱਡਣ ਵਾਲੇ ਫੌਜੀਆਂ ਨੂੰ ਕੈਦੀ ਕਰ ਤਸੀਹੇ ਦਿੱਤੇ, ਕਈ ਸ਼ਹੀਦ ਹੋਏ, ਕਈਆਂ ਤੇ ਗੋਲੀਆਂ ਲੱਗਣ ਕਾਰਨ ਲੱਤਾਂ ਬਾਹਾਂ ਕੱਟੀਆਂ ਗਈਆਂ। ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਕਿਹਾ ਕਿ ਕੌਮ ਅਤੇ ਧਰਮ ਦੀ ਖਾਤਰ ਨੌਕਰੀਆਂ ਛੱਡ ਕੇ ਸ਼ਹੀਦ ਹੋਏ ਧਰਮੀ ਫੌਜੀਆਂ ਦੀਆਂ ਤਸਵੀਰਾਂ ਵੀ ਗੁਰਦੁਆਰਾ ਸਾਹਿਬ ਵਿੱਚ ਹੋਣ ਵਾਲੇ ਸਮਾਗਮਾਂ ਦੌਰਾਨ ਲਗਾਈਆਂ ਜਾਣ ਅਤੇ ਸਿੱਖ ਧਰਮੀ ਫੌਜੀਆਂ ਦੀ ਕੁਰਬਾਨੀ ਬਾਰੇ ਵੀ ਖੁਲਾਸੇ ਕੀਤੇ ਜਾਣ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਦੀ ਜ਼ੁਬਾਨੀ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਨਾਲ ਮੋਬਾਈਲਾਂ ਦੇ ਵਿੱਚ ਵੇਖ ਰਿਹਾ ਕਿ ਸਿੰਘ ਸਾਹਿਬਾਨ ਅਕਾਲ ਤਖਤ ਦੇ ਗਿਆਨੀ ਰਘਬੀਰ ਸਿੰਘ ਜੀ ਸੰਦੇਸ਼ ਦੇ ਰਹੇ ਨੇ ਸਿੱਖ ਕੌਮ ਨੂੰ ਕਿ ਜਿਹੜਾ ਵਾ ਗੁਰਦੁਆਰਿਆਂ ਦੇ ਵਿੱਚ ਜਿਹੜਾ ਵਾ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਵਾ ਘੱਲੂਘਾਰਾ ਜਿਹੜਾ ਮਨਾਇਆ ਜਾਊਗਾ। ਇਹ ਇੱਕ ਬਹੁਤ ਜ਼ਿਆਦਾ ਸ਼ਲਾਘਾਯੋਗ ਕਦਮ ਵਾ ਔਰ ਮੈਂ ਇਹਦਾ ਸਤਿਕਾਰ ਕਰਦਾ ਸਿੰਘ ਸਾਹਿਬਾਨ ਦਾ ਕਿ ਜਿਨ੍ਹਾਂ ਨੇ ਇਹ ਫੈਸਲਾ ਲਿਆ। ਔਰ ਇੱਥੇ ਮੈਂ ਥੋੜ੍ਹੀ ਅਪੀਲ ਵੀ ਕਰਦਾ ਕਿ ਜੇਕਰ ਗਿਆਨੀ ਰਘਬੀਰ ਸਿੰਘ ਅੱਜ 39 ਸਾਲ ਬਾਅਦ ਇਹ ਫੈਸਲਾ ਲੈ ਰਹੇ ਨੇ ਤਾਂ ਇਸ ਤੋਂ ਪਹਿਲਾਂ ਸਿੰਘ ਸਾਹਿਬਾਨ ਨੇ ਐਸਾ ਫੈਸਲਾ ਕਿਉਂ ਨਹੀਂ ਲਿਆ? ਔਰ ਫਿਰ ਇਹਦੇ ਵਿੱਚ ਇੱਕ ਹੋਰ ਮੈਂ ਬੇਨਤੀ ਕਰਦਾ ਵਾਂ ਕਿ ਜਿਹੜਾ ਘੱਲੂਘਾਰਾ ਵਾ, ਇਹਨੂੰ ਬੜਾ ਗਹਿਰਾਈ ਤੱਕ ਵੇਖਣ ਦੀ ਲੋੜ ਆ, ਇਹਦੀ ਖੋਜ ਕਰਨ ਦੀ ਲੋੜ ਵਾ। ਜਿਹੜਾ ਘੱਲੂਘਾਰਾ ਵਾ, 1 ਤੋਂ ਲੈ ਕੇ 6 ਜੂਨ ਤੱਕ ਸਰਕਾਰ ਜਿਹੜੀ ਆ ਉਹ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਵਾ ਹਮਲਾ ਕਰਦੀ ਆ ਤੇ 6 ਜੂਨ ਨੂੰ ਸਿੰਘ ਸਾਹਿਬਾਨ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਉਹ ਤੋਂ ਬਾਅਦ ਜਿਹੜਾ ਵਾ ਇਹ ਫਾਇਰ ਜਿਹੜਾ ਵਾ ਸੀਜ਼ ਫਾਇਰ ਹੋ ਜਾਂਦਾ ਤੇ ਘੱਲੂਘਾਰਾ ਜਿਹੜਾ ਜਿਹਨੂੰ ਆਪਾਂ ਖਤਮ ਕਹਿੰਦੇ ਹਾਂ, ਖਤਮ ਹੋ ਜਾਂਦਾ।
ਪਰ ਇਹ ਖਤਮ ਨਹੀਂ ਹੁੰਦਾ, ਕਿਉਂਕਿ ਫੌਜ, ਸਿੱਖ ਫੌਜ ਜਿਹੜੀ ਸੀ, ਇਹ ਬਾਹਰ ਹੀ, ਇਹਨਾਂ ਨੂੰ ਪਤਾ ਨਹੀਂ ਲੱਗਦਾ। ਲੱਗਦੇ ਲੱਗਦੇ ਇਹਨਾਂ ਨੂੰ ਜਦੋਂ ਪਤਾ ਲੱਗਾ ਵਾ ਤੇ ਸਭ ਤੋਂ ਪਹਿਲਾਂ ਸਾਡੀ 7 ਤੇ 8 ਜੂਨ ਦੀ ਰਾਤ ਨੂੰ ਸਾਡੇ 9 ਸਿੱਖ ਜਿਹੜੀ ਆ ਰੈਜੀਮੈਂਟ ਬਗਾਵਤ ਕਰਦੀ ਆ, ਔਰ ਲਾਸਟ 11 ਤੇ 12 ਜੂਨ ਨੂੰ 3 ਸਿੱਖ ਰੈਜੀਮੈਂਟ ਜਿਹੜੀ ਹੈ ਬਗਾਵਤ ਕਰਦੀ ਆ। 7, 8, 9, 10 ਤੇ 11, ਇਹ 5 ਦਿਨ ਜਿਹੜੀ ਆ ਜਿਹੜੀਆਂ ਨੇ ਪਲਟਣਾ ਨੇ, ਆਪਣੇ ਆਰਟਿਲਰੀਆਂ ਨੇ, 14 ਪੰਜਾਬ ਵਾ, ਸਿੱਖ ਸੈਂਟਰ ਵਾ, ਇਹਨਾਂ ਨੇ ਬਗਾਵਤ ਆਪੋ ਆਪਣੇ ਥਾਵਾਂ ਤੋਂ ਕੀਤੀ ਆ ਰੋਸ ਦੇ ਵਿੱਚ ਕਿ ਜਿਹੜਾ ਵਾ ਇਹ ਮਤਲਬ ਕਿ ਵੀ ਸਾਡੇ ਅਕਾਲ ਤਖਤ ਦੇ ਉੱਤੇ ਜਿਹੜਾ ਹਮਲਾ ਕਿਉਂ ਹੋ ਗਿਆ। ਔਰ ਉਹਦੇ ਵਿੱਚ ਜਿਹੜੀ ਗੱਲ ਬੜੀ ਗਹਿਰਾਈ ਤੱਕ ਜਿਹੜੀ ਚੀਜ਼ ਨੂੰ ਸੋਚਣ ਦੀ ਲੋੜ ਆ ਕਿ ਇਹ ਜਿਹੜਾ ਹੀ ਜਦੋਂ ਇਹਨਾਂ ਨੇ ਬਗਾਵਤ ਕਰ ਦਿੱਤੀ ਆ ਤੇ ਰਸਤੇ ਇਹ ਸਰਕਾਰ ਦਾ ਦੂਸਰਾ ਮਨਸੂਬਾ ਇਹ ਹੀ ਕਿ ਅਸੀਂ ਜਿਹੜਾ ਵਾ ਦਰਬਾਰ ਸਾਹਿਬ ਦੇ ਉੱਤੇ, ਮਤਲਬ ਕਿ ਵੀ ਕਬਜ਼ਾ ਕਰਕੇ ਅਸੀਂ ਪਿੰਡਾਂ ਵੱਲ ਨੂੰ ਆਰਮੀ ਨੇ, BSF ਨੇ ਔਰ ਪੁਲਿਸ ਦੀ ਸਹਾਇਤਾ ਦੇ ਨਾਲ ਇਹਨਾਂ ਪਿੰਡਾਂ ਨੂੰ ਮੂੰਹ ਕਰਕੇ ਇਹਨਾਂ 15-18 ਸਾਲ ਤੋਂ ਲੈ ਕੇ 35-40 ਸਾਲ ਤੱਕ ਸਿੱਖ ਪਗੜੀਧਾਰੀ ਜਿਹੜਾ ਇਹਨਾਂ ਖਤਮ ਕਰ ਦੇਣਾ ਸੀ। ਸਰਕਾਰ ਦੀ ਯੋਜਨਾ ਸੀ ਕਿ ਆਉਂਦੇ 20-25 ਸਾਲਾਂ ਦੇ ਵਿੱਚ ਸਿੱਖ ਫੌਜੀ ਜਿਹੜਾ ਵਾ ਕੋਈ ਆਪਣੇ ਜਿਹੜਾ ਵਾ ਸਿੱਖ ਬੱਚਾ ਕੋਈ ਪੰਜਾਬ ਦੇ ਵਿੱਚ ਘੋੜੀ ਨਹੀਂ ਚੜ੍ਹੇਗਾ। ਔਰ ਇਹ ਜਿਹੜੀ ਸਾਰੀ ਯੋਜਨਾ ਸੀ, ਇਹ ਸਿੱਖ ਧਰਮੀ ਫੌਜੀਆਂ ਦੇ ਬਗਾਵਤ ਕਰਨ ਨਾਲ, ਬੈਰਕਾਂ ਛੱਡਣ ਦੇ ਨਾਲ ਇਹ ਜਿਹੜੀ ਆ ਮਤਲਬ ਕਿ ਵੀ ਇਹਨਾਂ ਦੀ ਜਿਹੜੀ ਸਕੀਮ ਧਰੀ ਧਰਾਈ ਰਹਿ ਗਈ। ਔਰ ਅੱਜ ਇੱਥੇ ਸੋਚਣ ਦੀ ਗੱਲ ਆ, ਇਹ ਤੇ ਵਿਚਾਰ ਕਰਨ ਦੀ ਲੋੜ ਆ ਕਿ ਜਦੋਂ ਬੈਰਕਾਂ ਛੱਡ ਕੇ ਧਰਮੀ ਫੌਜੀ ਹੁੰਦੇ ਨੇ, ਲਗਭਗ 80-90 ਧਰਮੀ ਫੌਜੀ ਸ਼ਹੀਦ ਹੋ ਜਾਂਦੇ ਨੇ, ਉਹਦੇ ਵਿੱਚ ਅਨੇਕਾਂ ਬੰਦੇ ਜ਼ਖਮੀ ਹੋ ਜਾਂਦੇ ਨੇ। ਅੱਤ ਦੀ ਗਰਮੀ ਦੇ ਵਿੱਚ ਇਹਨਾਂ ਨੂੰ ਕਾਲ ਕੋਠੜੀਆਂ ਦੇ ਵਿੱਚ ਰੱਖਿਆ ਜਾਂਦਾ ਔਰ ਟੀਨਾਂ ਖੜੀਆਂ ਕਰਕੇ ਟੀਨਾਂ ਦੇ ਵਿੱਚ, ਰਾਜਸਥਾਨ ਦੇ ਵਿੱਚ ਨੌ ਸਿੱਖ ਜਿਹੜੀ ਆ ਉਹਨੂੰ ਟੀਨਾਂ ਦੇ ਵਿੱਚ ਖੜਿਆ ਕਰਕੇ ਕੀਤਾ ਗਿਆ। ਇੱਕ ਇੱਕ ਬੰਦੇ ਨੂੰ ਉੱਥੇ ਲੈਟਰਿਨ ਕਰਦੇ ਸੀ, ਉੱਥੇ ਬਾਥਰੂਮ ਕਰਦੇ ਸੀ। ਇਹੋ ਜਿਹੇ ਜਿਹੜੇ ਇਹਨਾਂ ਨੇ ਤਸੀਹੇ ਝੱਲੇ ਨੇ ਕਈ ਬੰਦੇ ਉਹਨਾਂ ਜਿਹਨਾਂ ਨੂੰ ਅਜੇ ਤੱਕ ਇੱਕ ਨਵਾਂ ਪੈਸਾ ਪੈਨਸ਼ਨ ਨਹੀਂ ਮਿਲਦੀ। ਇੱਥੇ ਹੀ ਬਸ ਨਹੀਂ, ਜੇਕਰ ਧਰਮੀ ਫੌਜੀ ਇਕੱਲੇ ਇਕੱਲੇ ਦੀ ਜਾਣਕਾਰੀ ਲਈਏ ਤੇ ਉਹ ਅੰਗਹੀਣ ਧਰਮੀ ਫੌਜੀ ਜਿਹੜੇ ਅਜੇ ਤੱਕ ਲਾਚਾਰ ਮੰਜਿਆਂ ਦੇ ਉੱਤੇ ਪਏ ਨੇ, ਜਿਨ੍ਹਾਂ ਦੇ ਅੰਗ ਹੀ ਹੈ ਨਹੀਂ ਗੇ, ਔਰ ਅੱਜ ਉਹਨਾਂ ਤੇ ਵੀ ਵਿਚਾਰ ਕਰਨ ਦੀ ਲੋੜ ਆ। ਮੈਂ ਇੱਥੇ ਜਿੱਥੇ ਮੈਂ ਸ਼ਲਾਘਾ ਕਰਦਾ, ਜਿੱਥੇ ਮੈਂ ਘੱਲੂਘਾਰੇ ਦਾ ਵੇਰਵੇ ਨਾਲ ਵਿਚਾਰ ਕਰਦਾ, ਉੱਥੇ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਅਪੀਲ ਕਰਦਾ ਕਿ ਧਾਮੀ ਸਾਹਿਬ ਜੀ, ਤੁਸੀਂ ਸਿੱਖੀ ਮਸਲਿਆਂ ਨੂੰ ਬੜੇ ਚੁੱਕਦੇ ਜੇ। ਜਿਵੇਂ ਸੁਲਤਾਨਪੁਰ ਲੋਧੀ ਮਤਲਬ ਕਿ ਉੱਥੇ ਪੁਲਿਸ ਨੇ ਫਾਇਰ ਕੀਤਾ ਸੀ ਤੇ ਉਹਦੇ ਬਾਅਦ ਆਮ ਮੀਟਿੰਗਾਂ ਹੋਈਆਂ ਨੇ, ਮੀਟਿੰਗਾਂ ਤੋਂ ਬਾਅਦ ਉਹਦੇ ਤੇ ਅੰਤਰਿਮ ਕਮੇਟੀ ਨੇ ਫੈਸਲਾ ਲੈ ਕੇ ਉਹਦਾ ਜਨਰਲ ਇਜਲਾਸ ਵੀ ਚੱਲਿਆ ਵਾ ਤੇ ਜੂਨ 1984 ਦਾ ਜਿਹੜਾ ਫੌਜੀ ਹਮਲਾ ਵਾ, ਇਹਦਾ ਵੀ ਜਿਹੜਾ ਵਾ ਇਸੇ ਤਰ੍ਹਾਂ ਗਹਿਰਾਈ ਦੇ ਨਾਲ ਇਹਦਾ ਫੈਸਲਾ ਕਰਕੇ, ਜਿਵੇਂ ਇਹ ਜੂਨ ਦੇ ਵਿੱਚ ਹੁਣ ਇਹਨਾਂ ਨੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਮਨਾਉਣਾ ਵਾ, ਇਹਨੂੰ 1 ਜੂਨ ਤੋਂ ਲੈ ਕੇ 11 ਜੂਨ ਤੱਕ ਸਿੱਖ ਫੌਜੀਆਂ ਦੀ ਬਗਾਵਤ ਤੱਕ ਮਨਾਉਣਾ ਚਾਹੀਦਾ। ਪਹਿਲੀ ਗੱਲ ਤੇ ਮੈਂ ਨਾ ਵੀ ਸਾਰਾ ਜੂਨ ਮਹੀਨਾ ਹੀ ਜਿਹੜਾ ਮਨਾਉਣਾ ਚਾਹੀਦਾ ਔਰ ਇਹਦੇ ਵਿੱਚ ਜਿਹੜਾ ਜ਼ਿਕਰ ਜਿਹੜਾ ਵਾ ਉਹ ਸਾਰਾ ਠੋਸ ਇਹ ਆਵੇ ਕਿ ਧਰਮੀ ਫੌਜੀਆਂ ਬਗਾਵਤ ਕਿੱਦਾਂ ਕੀਤੀ ਔਰ ਇਹ ਜਿਹੜਾ ਹਮਲਾ ਵਾ ਇਹ ਸਰਕਾਰਾਂ ਨੇ ਰਲ ਕੇ ਕਿਸ ਤਰ੍ਹਾਂ ਕੀਤਾ। ਇਹ ਵੀ ਚਿੱਟਾ ਜਿਹੜਾ ਵਾ ਨੰਗਾ ਹੋਣਾ ਚਾਹੀਦਾ ਵੀ ਇਹ ਜਿਹੜਾ ਰਲ ਕੇ ਜਿਹੜਾ ਹਮਲਾ ਜਿਹੜਾ ਇਹ ਕਿਵੇਂ ਕੀਤਾ ਗਿਆ।
ਜੀ ਪ੍ਰਧਾਨ ਜੀ, ਇਹ ਸਿੱਖੀ ਮਸਲਿਆਂ ਬਾਰੇ ਤੁਸੀਂ ਹੁਣੇ ਗੱਲ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਕੋਲ ਮੰਗ ਕੀਤੀ ਆ। ਇਹ ਮੰਗ ਕਦੇ ਪਹਿਲਾਂ ਵੀ ਕੀਤੀ ਗਈ?
ਮੰਗ ਤਾਂ ਮੈਂ ਬਹੁਤ ਵਾਰੀ ਕਰ ਚੁੱਕਾ, ਪਰ ਇਹ ਜਿਹੜਾ ਹੱਲ ਤਾਂ ਨਹੀਂ ਕਰਦੇ ਕਿ ਇਹ ਜਿਹੜਾ ਹਮਲਾ ਵਾ ਕੱਲਾ ਕਾਂਗਰਸ ਨੇ ਨਹੀਂ ਕੀਤਾ। ਇਹ ਹਮਲਾ ਇਹ ਕਾਂਗਰਸ ਨੇ ਕੀਤਾ ਵਾ, ਕਰਵਾਇਆ ਗਿਆ ਵਾ ਔਰ ਇੱਕ ਪਾਰਟੀ ਨੇ ਇਹਦੀ ਸਪੋਰਟ ਕੀਤੀ ਆ। ਇਹ ਕੋਈ ਛੋਟਾ ਮੋਟਾ ਕੰਮ ਨਹੀਂ ਗਾ। ਇਹ 39 ਸਾਲ ਦੇ ਵਿੱਚ ਇਹਦਾ ਹੱਲ ਤਾਂ ਨਹੀਂ ਹੋਣ ਡਿਆ ਕਿ ਇਹ ਸਾਰੀਆਂ ਸਰਕਾਰਾਂ ਵਿੱਚ ਲਿਬੜੀਆਂ ਨੇ, ਇਸ ਕਰਕੇ ਇਹਦਾ ਨਹੀਂ ਹੱਲ ਹੋ ਰਿਹਾ। ਜੇਕਰ ਇੱਕ ਸਰਕਾਰ ਦਾ ਹੋਵੇ ਤੇ ਇਹਦਾ ਤਾਂ ਢੋਲ ਰੋਜ਼ ਵੱਜਿਆ ਕਰੇ।